ਸਸ਼ਕਾਲ ਜੀ ਮੈਂ ਰਨਾਤੀ ਮਾਨ ਤੇ ਤੁਸੀਂ ਦੇਖ ਰਹੇ ਹੋਣ ਲਾਈਵ ਪੰਜਾਬੀ ਟੀਵੀ ਤੇ ਗੱਲ ਕਰਾਂਗੇ ਸਿਆਸਤ ਨੂੰ ਲੈ ਕੇ ਕਿਉਂਕਿ ਇਸ ਵਕਤ ਸਿਆਸਤ ਦੇ ਵਿੱਚ ਲਗਾਤਾਰ ਹਲਚਲ ਤੇਜ਼ ਹੋ ਰਹੀ ਹੈ ਕਿਉਂਕਿ 2027 ਦੀਆਂ ਵਿਧਾਨ ਸਭਾ ਚੋਣਾਂ ਨੇ ਜਿਵੇਂ ਮੱਦੇ ਨਜ਼ਰ ਹਰ ਇੱਕ ਸਿਆਸੀ ਪਾਰਟੀ ਹੁਣੇ ਤੋਂ ਆਪਣੀਆਂ ਤਿਆਰੀਆਂ ਦੇ ਵਿੱਚ ਜੁਟ ਗਈ ਆ ਤੇ ਇੱਕ ਦੂਜੇ ਦੇ ਉੱਤੇ ਇਲਜ਼ਾਮਵਾਜ਼ੀਆਂ ਦਾ ਜਿਹੜਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਰੀਵਾਲ ਦੀ ਤਾਂ ਉਹਨਾਂ ਨੇ ਹਾਲੇ ਦੇ ਵਿੱਚ ਸ਼੍ਰੋਮ ਨੇ ਅਕਾਲੀ ਦਲ ਪਾਰਟੀ ਨੂੰ ਲੈ ਕੇ ਤੇ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਵੱਡੇ ਜਿਹੜੇ ਕੀ ਤੰਜ ਕੱਸਦੇ ਹੋਏ ਉਹਨਾਂ ਨੇ ਕਿਹਾ ਕਿ ਲੱਗਦਾ 2027 ਦੇ ਵਿੱਚ ਗੈਂਗਸਟਰਾਂ ਦੀ ਵਰਤੋਂ ਕਰਕੇ ਅਕਾਲੀ ਦਲ ਸੱਤਾ ਦੇ ਵਿੱਚ ਆਉਣਾ ਚਾਹੁੰਦੀ ਹੈ ਕੁਲਦੀਪ ਸਿੰਘ ਧਾਰੀਵਾਲ ਨੇ ਬਿਆਨ ਦੇ ਵਿੱਚ ਕਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਇੱਕ ਦੂਜੇ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਪਰਿਵਾਰਾਂ ਦੇ ਫੰਕਸ਼ਨ ਦੇ ਵਿੱਚ ਆਉਂਦੇ ਜਾਂਦੇ ਨੇ ਜਿਨ੍ਹਾਂ ਦੀਆਂ ਕੁਝ ਤਸਵੀਰਾਂ ਵੀ ਕੁਲਦੀਪ ਸਿੰਘ ਧਾਲੀਵਾਲ ਦੇ ਉਦੋਂ ਸਾਂਝੀਆਂ ਕੀਤੀਆਂ ਤੇ ਬਿਆਨ ਵੀ ਦਿੱਤਾ ਆਓ ਸੁਣਦੇ ਹਾਂ ਸਸਿਕਾ ਜੀ ਨਮਸਕਾਰ ਵਾਇਕ ਦੀਕਾ ਖਾਸਾ ਵਾਇਕ ਦੀਕੀ ਫਤਿਹ ਮੈਂ ਤੁਹਾਡਾ ਪ੍ਰੋਫੈਸਰ ਕੁਲਦੀਪ ਸਿੰਘ ਧਾਲੀਵਾਲ ਐਮ ਐਲ ਏ ਹਲਕਾ ਜਨਾਲਾ ਚੀਫ ਸਪੋਕਸਮੈਨ ਆਮ ਆਦੀ ਪਾਰਟੀ ਪੰਜਾਬ ਮੈਂ ਦੁਨੀਆ ਭਰ ਦੇ ਪੰਜਾਬੀਆਂ ਨਾਲ ਦੋ ਗੱਲਾਂ ਜਿਹੜੀਆਂ ਸਾਂਝੀਆਂ ਕਰਨੀਆਂ ਚਾਹੁੰਦਾ ਸੀਗਾ ਤੁਸੀਂ ਕੱਲ ਤੇ ਪੱਸੋਂ ਜਿਹੜੀਆਂ ਨਿਊਜ਼ ਦੇਖੀਆਂ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਇੱਕ ਬਹੁਤ ਵੱਡੀ ਜੰਗ ਜਿਹੜੀ ਆ ਉਹ ਗੈਂਗਸਟਰ ਦੇ ਖਿਲਾਫ ਔਰ ਡਰਗ ਮਾਫੀਆ ਦੇ ਖਿਲਾਫ ਜਿਹੜੀ ਸ਼ੁਰੂ ਕੀਤੀ ਹੈ ਉਹ ਸਾਡਾ ਤਹਿਈਆ ਹੀ ਡਿਸੀਜਨ ਕੀਤਾ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਨੂੰ ਖਤਮ ਕਰਨਾ ਪਰ ਤੁਸੀਂ ਦੋ ਦਿਨ ਪਹਿਲਾਂ ਮਸਜਦ ਵਿੱਚ ਇੱਕ ਵਿਆਹ ਹੋਇਆ ਜਿਹੜਾ ਇੱਕ ਗੈਂਗਸਟਰ ਦੀ ਸਿਸਟਰ ਦਾ ਵਿਆਹ ਹੈ ਉਸੋ ਗੱਲ ਹੈ ਉਹ ਤੇ ਸ਼੍ਰੀ ਨਾਮ ਦੇ ਕਾਲੀਦਲ ਦੇ ਆਗੂ ਜਿਸ ਟੱਗ ਨਾਲ ਗਏ ਸਰਦਾਰ ਸੰਦੀਪ ਸਿੰਘ ਬਾਦਲ ਧਾਮੀ ਸਾਹਿਬ ਉਹ ਕਈ ਲੀਡਰ ਸੀਗੇ ਵੱਡੇ ਵੱਡੇ ਲੀਡਰ ਸੀਗੇ ਉਹਨਾਂ ਨੇ ਸਮੂਹiyet ਕਰਕੇ ਇਹ ਚੀਜ਼ ਉਹ ਦੱਸ ਆ ਦਿੱਤੀ ਹੈ ਕਿ ਜਦੋਂ ਪੰਜਾਬ ਸਰਕਾਰ ਦੇ ਚੌਂਦੀ ਆ ਕਿ ਅਸੀਂ ਗੈਸਟਰ ਖਤਮ ਕਰਦੇ ਹਾਂ ਤੇ ਕਾਲੀਦਲ ਪੰਜਾਬ ਦੇ ਵਿੱਚ ਗੈਸਟਰ ਨੂੰ ਕਿੱਦਾਂ ਪਾਲਦੇ ਆ ਕਿੱਦਾਂ ਉਹਨਾਂ ਦੇ ਪਦਵਾਦਾਂ ਨਾਲ ਫੇਰਿਆ ਇੱਕ ਪਾਸੇ ਤਾਂ ਦੂਜੇ ਦਿਜੇ ਦਿਨ ਸਰਨੀਵ ਬਾਦੂ ਕਹਿੰਦਾ ਜੀ ਗੈਂਗਸਟਰਵਾਦ ਖਤਮ ਦੀ ਹੋ ਰਹੀ ਹੈ ਜੀ ਅਸੀਂ ਆਏ ਤੇ ਗੈਂਗਸਟਰ ਖਤਮ ਕਰ ਦਿਆਂਗੇ ਤੇ ਦੂਜੇ ਪਾਸੇ ਗੈਂਗਸਟਰਾਂ ਦੇ ਪਰਵਾਦਾਂ ਦੇ ਵਿਵਹਾਰ ਵਿੱਚ ਸ਼ਾਮਲ ਹੋ ਕੇ ਸਦਾ ਸਬਰੀ ਸਿੰਘ ਉੜੀ ਇਹ ਗੱਲ ਪ੍ਰੂਫ ਕਰੇ ਕਿ ਉਹਨਾਂ ਦੀ ਜਿਹੜੀ ਹੌਣ ਸਿਆਸੀ ਲੜਾਈਆਂ ਉਹ ਗੈਂਗਸਟਰਾਂ ਦੇ ਸਿਰ ਤੇ ਆ ਤਾਂ ਉਹ ਗੈਂਗਸਟਰਾਂ ਨੂੰ ਵਾਅਦਾ ਕੀਤਾ ਜਿਹੜਾ ਉਹ ਪੰਜਾਬ ਦੀ ਸਤਾ ਤੇ ਆਉਣਾ ਚਾਹੁੰਦੇ ਆ ਬਹੁਤ ਸਾਰੇ ਲੋਕਾਂ ਨੂੰ ਚੇਤਾ ਹੁਗਾ ਕਿ ਜਦੋਂ ਆਕਾਲੀ ਦਲ ਇੱਕ ਵਾਰ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਇੱਕ ਮਜ਼ਰੀਬ ਦੇ ਪੈਦਾ ਕਰਕੇ ਪੰਜਾਬ ਦੇ ਬੁੜਿਆਂ ਦੇ ਹੱਥਾਂ ਦੇ ਵਿੱਚ ਸਾਲਟਾ ਫਲਾ ਕੇ ਪੰਜਾਬ ਦੇ ਮੁੜਿਆਂ ਨੂੰ ਜਿਸ ਤਰ੍ਹਾਂ ਅੱਤਵਾਦੀ ਪੱਠੀ ਚ ਝੋਕਿਆ ਉਸੇ ਤਰ੍ਹਾਂ ਅਕਾਲੀ ਦਲ ਪੰਜਾਬ ਦੇ ਮੁੜਿਆਂ ਨੂੰ ਡੈਕਸਟਰ ਬਰਾ ਕੇ ਆਪਣੀ ਸਤਾ ਜਿਹੜੀ ਹੈ ਕੁਰਸੀ ਦੀ ਜਿਹੜੀ ਲਾਲਸਾ ਉਹ ਪ੍ਰਾਪਤ ਕਰਨੀ ਚਾਹੁੰਦਾ ਉਸੇ ਮੂਡ ਦੇ ਵਿੱਚ ਜਿੱਦਾਂ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਮੁੜਿਆਂ ਨੂੰ ਜਿਹੜਾ ਸਾਲਟਾ ਫਲਾਇਆ ਸੀ ਗਿਆ ਔਰ ਪੰਜਾਬ ਨੂੰ ਜਿਹੜਾ ਇੱਕ ਕਾਲੇ ਦੌਰ ਦੇ ਵਿੱਚ ਫੱਕਿਆ ਸੀਗਾ ਜਿੱਥੇ ਕਾਂਗਰਸ ਉਹਦੀ ਜਮ੍ਹਾਅਤ ਸੀਗੀ ਉੱਥੇ ਕਾਲੀ ਦਲ ਉਹਦੇ ਲਈ ਨਾਲ ਦੀ ਨਾਲ ਮੁਕਤੌਫ ਦੇ ਜਮ੍ਹਾਅਤ ਸੀਗਾ ਜੋ ਅਜ ਵੀ ਸੁਖਬੀਰ ਸਿੰਘ ਬਾਦਲ ਉਹਦੀ ਜਿੰਨਾਂ ਦੇ ਕਾਲੀ ਦਲ ਦੇ ਪੱਲੇ ਪੁੱਛਦੀ ਹੈ ਜੈਟ ਹੋਇਆ ਬਾਦਲ ਪਦੋਂ ਪੰਜਾਬ ਦੇ ਮੁੰਡੇ ਜਿਨ੍ਹਾਂ ਨੂੰ ਗੈਂਗਸਟਰ ਬਣਾ ਕੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦਾ ਮੈਂ ਜਿੱਥੇ ਪੰਜਾਬੀਆਂ ਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹਿਣਾ ਪਹਿਲਾਂ ਵੀ ਪੰਜਾਬ ਨੂੰ ਅੱਗ ਦੀ ਪੱਟੀ ਦੇ ਵਿੱਚ ਜਿਹੜਾ ਕਾਂਗਰਸ ਤੇ ਕਾਲੀਆਂ ਦੇ ਤੱਕਿਆ ਔਰ ਫਿਰ ਇੱਕ ਵਾਰ ਪੰਜਾਬ ਦੇ ਵਿੱਚ ਜਿਹੜਾ ਉਹ ਦੁਬਾਰਾ ਗੈਂਗਸਟਰਾਂ ਨੂੰ ਪਾ ਕੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਵੇ ਸੋ ਮੈਂ ਕਹਣਾ ਚਾਹੁੰਦਾ ਕਿ ਸਦਾ ਤੋਂ ਮਨਸੇਮਾਨੀ ਸਰਕਾਰ ਦੇ ਲਈ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਨਾ ਚਾਹੀਦਾ ਇਹ ਲੋਕ ਨੇ ਜਿਹੜੇ ਗੈਂਗਸਟਰ ਦੇ ਨਾਲ ਆਪਣੀਆਂ ਸੰਜਮਾ ਬਾਵੇ ਉਹਨਾਂ ਦੇ ਪਰਵਾਹ ਦੇ ਰਹਿਤ ਜ਼ਿਆਦੇ ਤੇ ਇਹ ਸਾਬਤ ਕਰਦੇ ਆ ਕਿ ਪੰਜਾਬ ਦੇ ਅੰਦਰ ਦੇ ਅੱਜ ਗੈਂਸਟਰ ਬਾਦ ਆ ਗਏ ਉਹਦੇ ਲਈ ਕਾਲੀ ਦਰ ਜ਼ਿੰਮੇਵਾਰ ਹਨ ਕਾਲੀ ਦਰ ਉਹਨਾਂ ਗੈਂਗਸਟਰ ਦੇ ਨਾਲ ਆਪਣੇ ਸਵਨ ਜਿਹਰੇ ਰੱਖਲੇ ਸੋ ਪੰਜਾਬ ਨੂੰ ਇੰਨਾ ਸਾਵਧਾਨ ਰਹਿਣਾ ਪਹਿਲਾਂ ਇਹਨਾਂ ਦੇ ਬਾਪ ਦੀ ਪਿਓ ਨੇ ਪੰਜਾਬ ਨੂੰ ਅੱਗ ਦੀ ਪੱਠੀ ਵਿੱਚ ਛਕਾਇਆ ਸੀਗਾ ਹੁਣ ਸਰ ਵੀਰ ਬਾਦਲ ਆਪਣੀ ਕੁਰਸੀ ਵਾਸਤੇ ਇੱਕ ਵਾਰ ਫਿਰ ਪੰਜਾਬ ਨੂੰ ਗੈਸਟਰ ਲਦਾਈ ਜਿਹੜਾ ਅੱਗ ਦੀ ਪੱਠੀ ਵਿੱਚ ਚੁੱਕਣਾ ਚਾਹੁੰਦਾ ਮੈਂ ਇਹਦੇ ਬਾਰੇ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਵਧਾਨ ਰਹਿਣਾ ਸਟਕਦੇ ਰਹਿਣਾ ਇਹਨਾਂ ਦੇ ਖਿਦਮ ਪਰ ਅਸੀਂ ਸਨ ਪ੍ਰੋਮਸਰ ਇਹ ਜੋ ਮੱਦੀ ਕਰਨ ਅਸੀਂ ਪੰਜਾਬ ਦੇ ਚੋਂ ਗੈਟਸ ਰਵਾਜ ਜਿਹੜਾ ਖਤਮ ਕਰਾਂਗੇ ਅਸੀਂ ਪੰਜਾਬ ਦੇ ਚੋਂ ਡਰਗ ਮਾਫੀਆ ਜਿਹੜਾ ਉਹ ਖਤਮ ਧੰਨਵਾਦ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਸੋ ਦਾ ਦੇਖੇ 2022 ਦੀ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਲਗਤ ਆ ਸਿਆਸਤ ਖੂਬ ਗਰਮਾਈ ਹੋਈ ਹੈ ਜਿਸ ਦੇ ਮੱਦੇਨਜ਼ਰ ਹੁਣ ਇੱਕ ਦੂਜੇ ਦੇ ਉੱਤੇ ਤੰਜ ਕਸਣ ਦਾ سلسلہ ਸ਼ੁਰੂ ਹੋ ਗਿਆ ਬਿਊਰੋ ਰਿਪੋਰਟ